ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਧਿਆਇ 1। ਸੇਵਾ ਦੀ ਭਾਵਨਾ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਿਨ ਸੇਵਾ ਧ੍ਰਿਗ ਹੱਥ ਪੈਰ, ਹੋਰ ਨਿਹਫਲ ਕਰਨੀ। ਵਾਰ ਭਾਈ ਗੁਰਦਾਸ ਜੀ। ਸਾਡੇ ਗੁਰੂ ਸਾਹਿਬਾਨ ਨੇ ਆਪਣੀ ਬਾਣੀ ਵਿੱਚ ਸੇਵਾ ਤੇ ਸਿਮਰਨ ਨੂੰ ਬਹੁਤ ਹੀ ਮਹੱਤਵਪੂਰਨ ਸਥਾਨ ਦਿੱਤਾ ਹੈ। ਸੇਵਾ ਸੰਸਕ੍ਰਿਤ ਦੇ ਸ਼ਬਦ ਸੇਵ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਕਿਸੇ ਦੀ ਖਿਦਮਤ ਕਰਨੀ, ਸਤਿਕਾਰ ਕਰਨਾ ਤੇ ਪੂਜਾ ਕਰਨਾ। ਜਿੱਥੇ ਸਿਮਰਨ ਬੰਦੇ ਨੂੰ ਪਰਮਾਤਮਾ, ਵਾਹਿਗੁਰੂ, ਰੱਬ, ਅੱਲਾ, ਭਗਵਾਨ, ਰਾਮ ਨਾਲ ਜੋੜਦਾ, ਉੱਥੇ ਸੇਵਾ ਮਨੁੱਖ ਨੂੰ ਪਰਮ ਪਿਤਾ ਪਰਮਾਤਮਾ ਤੇ ਉਸ ਦੀ ਬਣਾਈ ਖਲਕਤ ਨਾਲ ਜੋੜਦੀ ਹੈ। ਸੇਵਾ ਦਾ ਗੁਣ ਰੱਬ ਲੱਖਾਂ ਕਰੋੜਾਂ ਲੋਕਾਂ ਵਿੱਚੋਂ ਕਿਸੇ ਬਿਰਲੇ ਇਨਸਾਨ ਨੂੰ ਦਿੰਦਾ ਹੈ। ਜਿਹੜਾ ਵੀ ਇਨਸਾਨ ਸੇਵਾ ਵਿੱਚ ਤਨੋਂ ਮਨੋਂ ਜੁੜਦਾ ਹੈ, ਉਸ ਨੂੰ ਕੀਤੀ ਗਈ ਸੇਵਾ ਵਿੱਚੋਂ ਆਨੰਦ ਆਉਣ ਲੱਗਦਾ ਹੈ। ਸੇਵਾ ਕਰਦਿਆਂ ਨਿਮਰਤਾ, ਪ੍ਰੇਮ ਤੇ ਦਇਆ ਦੇ ਗੁਣ ਸੁਤੇ ਸਿੱਧ ਹੀ ਅੰਦਰ ਆ ਜਾਂਦੇ ਹਨ। ਉਸ ਅੰਦਰੋਂ ਵੈਰ ਵਿਰੋਧ ਖਤਮ ਹੋ ਜਾਂਦਾ ਹੈ ਤੇ ਉਸ ਦੀ ਅਵਸਥਾ ਭਾਈ ਕਨ੍ਹਈਆ ਜੀ ਵਰਗੀ ਬਣ ਜਾਂਦੀ ਹੈ, ਜੋ ਜੰਗ ਦੇ ਮੈਦਾਨ ਵਿੱਚ ਜ਼ਖਮੀ ਹੋਏ ਸਿੰਘਾਂ ਨੂੰ ਜਿੱਥੇ ਪਾਣੀ ਪਿਲਾ ਰਹੇ ਸਨ, ਉੱਥੇ ਸਿੰਘਾਂ ਨਾਲ ਲੜਨ ਵਾਲੇ ਮੁਗਲਾਂ ਨੂੰ ਵੀ ਪਿਲਾ ਰਹੇ ਸਨ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੇਵਾ ਤਿੰਨ ਪ੍ਰਕਾਰ ਦੀ ਹੁੰਦੀ ਹੈ: ਤਨ ਨਾਲ ਕੀਤੀ ਸੇਵਾ, ਮਨ ਨਾਲ ਕੀਤੀ ਸੇਵਾ ਤੇ ਧਨ ਨਾਲ ਕੀਤੀ ਸੇਵਾ। ਤਨ ਦੀ ਸੇਵਾ ਨੂੰ ਸਭ ਤੋਂ ਉੱਤਮ ਦਰਜਾ ਪ੍ਰਾਪਤ ਹੈ। ਮਨ ਦੀ ਸੇਵਾ ਦੂਜੇ ਨੰਬਰ ਤੇ, ਧਨ ਨਾਲ ਕੀਤੀ ਸੇਵਾ ਤੀਜੇ ਨੰਬਰ ਤੇ ਆਉਂਦੀ ਹੈ। ਤਨ ਦੀ ਸੇਵਾ ਵਿੱਚ ਸੰਗਤ ਤੇ ਹੋਰ ਲੋੜਵੰਦਾਂ ਵਾਸਤੇ ਪ੍ਰਸ਼ਾਦੇ ਬਣਾਉਣੇ, ਸਬਜ਼ੀ ਬਣਾਉਣੀ, ਪਾਣੀ ਢੋਣਾ, ਲੰਗਰ ਵਰਤਾਉਣਾ, ਭਾਂਡੇ ਸਾਫ਼ ਕਰਨੇ, ਪੱਖਾ ਝੱਲਣਾ, ਝਾੜੂ ਦੇਣਾ, ਦਰੀਆਂ ਵਿਛਾਉਣੀਆਂ ਤੇ ਹੋਰ ਇਸ ਪ੍ਰਕਾਰ ਦੇ ਕਾਰਜ ਕਰਨੇ ਸ਼ਾਮਲ ਹਨ। ਭਾਈ ਲਹਿਣਾ ਜੀ ਨੇ ਗੁਰੂ ਅੰਗਦ ਦੇਵ ਜੀ ਬਣਨ ਤੋਂ ਪਹਿਲਾਂ ਆਪਣੇ ਤਨ ਨਾਲ ਸੇਵਾ ਨਿਭਾਈ। ਇੱਕ ਵਾਰੀ ਉਹ ਕਰਤਾਰਪੁਰ ਨੂੰ ਜਦੋਂ ਜਾਣ ਲੱਗੇ ਤਾਂ ਗੁਰੂ ਜੀ ਦੇ ਲੰਗਰ ਵਾਸਤੇ 1.25 ਮਣ ਲੂਣ ਦੀ ਪੰਡ ਆਪਣੇ ਸਿਰ ਉੱਤੇ ਚੁੱਕ ਕੇ ਲੈ ਗਏ। ਜਦੋਂ ਆਪ ਕਰਤਾਰਪੁਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਿਵਾਸ ਸਥਾਨ ਤੇ ਪੁੱਜੇ ਤਾਂ ਅੱਗੇ ਮਾਤਾ ਸੁਲੱਖਣੀ ਜੀ ਬੈਠੇ ਹੋਏ ਸਨ। ਆਪ ਜੀ ਨੇ ਲੂਣ ਦੀ ਪੰਡ ਸਿਰ ਤੋਂ ਥੱਲੇ ਲਾਹੀ, ਮਾਤਾ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਬਾਰੇ ਪੁੱਛਿਆ ਕਿ ਉਹ ਕਿੱਥੇ ਹਨ। ਮਾਤਾ ਜੀ ਨੇ ਕਿਹਾ ਕਿ ਉਹ ਖੇਤਾਂ ਵੱਲ ਗਏ ਹਨ। ਭਾਈ ਲਹਿਣਾ ਜੀ ਖੇਤਾਂ ਵੱਲ ਤੁਰ ਪਏ। ਉਹਨਾਂ ਨੇ ਦੇਖਿਆ ਕਿ ਗੁਰੂ ਜੀ ਖੇਤ ਵਿੱਚ ਬੀਜੇ ਗਏ ਝੋਨੇ ਵਿੱਚੋਂ ਘਾਹ ਬੂਟੀ ਕੱਢ ਰਹੇ ਸਨ। ਉਹਨਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਉਹਨਾਂ ਨਾਲ ਹੱਥ ਵਟਾਉਣ ਲੱਗ ਪਏ। ਆਪਣੇ ਪਾਏ ਹੋਏ ਰੇਸ਼ਮੀ ਕੱਪੜਿਆਂ ਦੀ ਵੀ ਉਹਨਾਂ ਨੇ ਕੋਈ ਪਰਵਾਹ ਨਾ ਕੀਤੀ। ਥੋੜ੍ਹੀ ਦੇਰ ਉਹ ਦੋਵੇਂ ਕੰਮ ਕਰਦੇ ਰਹੇ। ਫਿਰ ਗੁਰੂ ਜੀ ਨੇ ਘਾਹ ਬੂਟੀ ਕੱਢਣੀ ਬੰਦ ਕਰ ਦਿੱਤੀ ਤੇ ਭਾਈ ਲਹਿਣਾ ਜੀ ਨੂੰ ਕਹਿਣ ਲੱਗੇ, ਚਲੋ ਇਸ ਦੀ ਪੰਡ ਬੰਨ੍ਹੀਏ ਤੇ ਚੱਲੀਏ। ਜਦੋਂ ਪੰਡ ਬੰਨ੍ਹੀ ਗਈ ਤਾਂ ਭਾਈ ਲਹਿਣਾ ਜੀ ਨੇ ਇਹ ਪੰਡ ਆਪਣੇ ਸਿਰ ਤੇ ਚੁੱਕ ਲਈ ਤੇ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਣ ਲੱਗੇ। ਘਾਹ ਗਿੱਲਾ ਹੋਣ ਕਰਕੇ ਇਸ ਵਿੱਚੋਂ ਪਾਣੀ ਚੋ ਕੇ ਭਾਈ ਲਹਿਣਾ ਜੀ ਦੇ ਸੋਹਣੇ ਰੇਸ਼ਮੀ ਕੱਪੜਿਆਂ ਉੱਪਰ ਪੈ ਰਿਹਾ ਸੀ। ਭਾਈ ਲਹਿਣਾ ਜੀ ਇਸ ਵੱਲੋਂ ਬੇਪਰਵਾਹ ਸਤਨਾਮ ਦਾ ਜਾਪ ਕਰਦੇ ਤੁਰੇ ਜਾ ਰਹੇ ਸਨ। ਗੁਰੂ ਜੀ ਦੇ ਨਿਵਾਸ ਸਥਾਨ ਤੇ ਪੁੱਜ ਕੇ ਭਾਈ ਲਹਿਣਾ ਜੀ ਨੇ ਸਿਰ ਤੋਂ ਪੰਡ ਉਤਾਰ ਕੇ ਥੱਲੇ ਰੱਖ ਦਿੱਤੀ। ਮਾਤਾ ਜੀ ਉਹਨਾਂ ਦੇ ਰੇਸ਼ਮੀ ਕੱਪੜਿਆਂ ਉੱਪਰ ਚਿੱਕੜ ਦੀਆਂ ਛਿੱਟਾਂ ਪਈਆਂ ਵੇਖ ਕੇ ਕਹਿਣ ਲੱਗੇ, ਤੁਸੀਂ ਇਸ ਗੱਭਰੂ ਤੋਂ ਤਕੜੀ ਸੇਵਾ ਲਈ ਹੈ। ਪਹਿਲਾਂ ਇਹ ਲੂਣ ਦੀ ਪੰਡ ਸਿਰ ਤੇ ਚੁੱਕ ਕੇ ਲਿਆਇਆ, ਫਿਰ ਖੇਤਾਂ ਵਿੱਚ ਵੀ ਇਸਨੇ ਜ਼ਰੂਰ ਕੰਮ ਕੀਤਾ ਹੋਵੇਗਾ। ਮਗਰੋਂ ਗਿੱਲੇ ਚਿੱਕੜ ਨਾਲ ਚੋਂਦੇ ਘਾਹ ਦੀ ਪੰਡ ਉਸਦੇ ਸਿਰ ਤੇ ਚੁਕਵਾ ਦਿੱਤੀ ਤੇ ਉਸ ਦਾ ਸੋਹਣਾ ਰੇਸ਼ਮੀ ਲਿਬਾਸ ਖਰਾਬ ਕਰ ਦਿੱਤਾ। ਇਹ ਸੁਣ ਕੇ ਗੁਰੂ ਜੀ ਬੋਲੇ, ਇਸ ਦੇ ਸਿਰ ਉੱਪਰ ਘਾਹ ਦੀ ਪੰਡ ਨਹੀਂ, ਦੀਨ ਦੁਨੀ ਦਾ ਛਤਰ ਝੁੱਲ ਰਿਹਾ ਸੀ। ਇਸ ਨੌਜਵਾਨ ਨੇ ਆਪਣੇ ਸਿਰ ਤੇ ਮੋਢਿਆਂ ਉੱਤੇ ਬੜਾ ਭਾਰ ਚੁੱਕਣਾ ਹੈ। ਇਹ ਛਿੱਟਾਂ ਜੋ ਇਸ ਦੇ ਕੱਪੜਿਆਂ ਉੱਤੇ ਪਈਆਂ ਹਨ, ਇਹ ਚਿੱਕੜ ਦੀਆਂ ਨਹੀਂ, ਇਹ ਤਾਂ ਕੇਸਰ ਦੇ ਛਿੱਟੇ ਹਨ। ਭਾਈ ਲਹਿਣਾ ਜੀ ਕਰਤਾਰਪੁਰ ਹੀ ਟਿਕ ਗਏ ਤੇ ਇੱਕ ਹੁਕਮੀ ਸੱਚੇ ਸਿੱਖ ਬਣ ਕੇ ਉੱਥੇ ਹੀ ਸੇਵਾ ਕਰਨ ਲੱਗ ਪਏ। ਇਹ ਕਹਾਵਤ ਸੱਚ ਸਾਬਤ ਹੋਈ ਕਿ ਸੇਵਾ ਨੂੰ ਲੱਗਦਾ ਮੇਵਾ। ਇਸੇ ਸੇਵਾ ਸਦਕਾ ਭਾਈ ਲਹਿਣਾ ਜੀ ਇੱਕ ਦਿਨ ਸ੍ਰੀ ਗੁਰੂ ਅੰਗਦ ਦੇਵ ਜੀ ਬਣ ਗਏ। ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਦੀ ਪਦਵੀ ਪ੍ਰਾਪਤ ਕਰਨ ਤੋਂ ਪਹਿਲਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਦੀ ਸੇਵਾ ਨਿਭਾਈ। ਆਪ ਅੰਮ੍ਰਿਤ ਵੇਲੇ ਤੋਂ ਪਹਿਲਾਂ ਉੱਠ ਕੇ ਹਰ ਰੋਜ਼ 2.5-3 ਕੋਹ ਦੂਰ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਤੇ ਗੁਰੂ ਜੀ ਦਾ ਇਸ਼ਨਾਨ ਕਰਵਾਉਂਦੇ। ਫਿਰ ਖੂਹ ਵਿੱਚੋਂ ਪਾਣੀ ਕੱਢ ਕੇ ਲੰਗਰ ਵਿੱਚ ਪਹੁੰਚਾਉਂਦੇ, ਗੁਰਸਿੱਖਾਂ ਨੂੰ ਇਸ਼ਨਾਨ ਕਰਵਾਉਂਦੇ ਤੇ ਪਿਆਸਿਆਂ ਨੂੰ ਜਲ ਛਕਾਉਂਦੇ। ਆਪ ਸਾਰਿਆਂ ਤੋਂ ਬਾਅਦ ਵਿੱਚ ਪ੍ਰਸ਼ਾਦਾ ਛਕਦੇ। ਆਪ ਜੀ ਅੰਦਰ ਇਹ ਸੇਵਾ ਕਰਨ ਦਾ ਜਜ਼ਬਾ ਇੰਨਾ ਪ੍ਰਬਲ ਸੀ ਕਿ 61-62 ਸਾਲ ਦੀ ਆਯੂ ਵਿੱਚ ਆਪ ਅਣਥੱਕ ਨੌਜਵਾਨਾਂ ਵਾਂਗ ਸੇਵਾ ਕਰਦੇ ਸਨ। ਆਪ ਜੀ ਦੇ ਹੱਥ ਕਾਰ ਵੱਲ ਤੇ ਚਿੱਤ ਨਿਰੰਕਾਰ ਵੱਲ ਹੁੰਦਾ ਸੀ। ਆਪ ਜੀ ਹੱਥਾਂ ਨਾਲ ਇਹ ਸੇਵਾ ਕਰਦੇ ਹੋਏ ਮੂੰਹ ਵਿੱਚ ਸਤਨਾਮ ਦਾ ਜਾਪ ਕਰਦੇ ਰਹਿੰਦੇ। ਆਪ ਜੀ ਗੁਰੂ ਜੀ ਦੀਆਂ ਖੁਸ਼ੀਆਂ ਤੇ ਰਹਿਮਤਾਂ ਲੈਣ ਲਈ ਇਹ ਸੇਵਾ ਨਿਭਾ ਰਹੇ ਸਨ। ਇੱਕ ਦਿਨ ਨਿਤਨੇਮ ਅਨੁਸਾਰ ਜਦੋਂ ਆਪ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆ ਰਹੇ ਸਨ ਤਾਂ ਤੇਜ਼ ਹਨੇਰੀ ਚੱਲਣ ਦੇ ਨਾਲ ਜ਼ੋਰ ਦਾ ਮੀਂਹ ਵੀ ਪੈਣ ਲੱਗਾ। ਹਨੇਰਾ ਹਨੇਰੀ, ਝੱਖੜ ਤੇ ਮੀਂਹ ਜ਼ੋਰ ਦਾ ਪੈਣ ਕਰਕੇ ਰਾਹ ਦਾ ਪਤਾ ਹੀ ਨਹੀਂ ਸੀ ਲੱਗ ਰਿਹਾ। ਉਹ ਰਾਹ ਤੋਂ ਖੁੰਝ ਗਏ ਤੇ ਜੁਲਾਹਿਆਂ ਦੇ ਘਰ ਵੱਲ ਚਲੇ ਗਏ। ਆਪ ਜੀ ਨੂੰ ਕਿੱਲੇ ਦਾ ਠੇਡਾ ਲੱਗਾ ਤੇ ਆਪ ਖੱਡੀ ਦੇ ਟੋਏ ਵਿੱਚ ਡਿੱਗ ਪਏ, ਪਰ ਆਪ ਜੀ ਨੇ ਪਾਣੀ ਨਾਲ ਭਰੀ ਗਾਗਰ ਆਪਣੇ ਮੋਢੇ ਤੋਂ ਡਿੱਗਣ ਨਾ ਦਿੱਤੀ। ਡਿੱਗਣ ਦਾ ਖੜਾਕ ਸੁਣ ਕੇ ਜੁਲਾਹਾ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਲੱਗਦਾ ਕੋਈ ਖੱਡੀ ਵਿੱਚ ਡਿੱਗ ਪਿਆ ਹੈ। ਇਹ ਸੁਣ ਕੇ ਜੁਲਾਹੀ ਬੋਲੀ, ਇਸ ਵੇਲੇ ਅਮਰੂ ਨਿਥਾਣੇ ਤੋਂ ਬਿਨਾਂ ਹੋਰ ਕੌਣ ਹੋ ਸਕਦਾ ਹੈ? ਇਸ ਨੂੰ ਨਾ ਦਿਨੇ ਚੈਨ ਆ ਨਾ ਰਾਤ ਵੇਲੇ। ਦੋ ਰੋਟੀਆਂ ਦੀ ਖਾਤਰ ਇੱਥੇ ਬੈਠਾ ਹੈ, ਘਰੋਂ ਘਾਟੋਂ ਗਿਆ ਗੁਜ਼ਰਿਆ। ਸ਼੍ਰੀ ਅਮਰਦਾਸ ਜੀ ਦੇ ਕੰਨੀਂ ਜਦੋਂ ਇਹ ਬੋਲ ਪਏ ਤਾਂ ਬੋਲੇ, ਕਮਲੀਏ, ਜਿਸ ਨੂੰ ਦੀਨ ਦੁਨੀ ਦੇ ਸਾਈਂ ਦਾ ਟਿਕਾਣਾ ਮਿਲ ਗਿਆ ਹੋਵੇ, ਉਹ ਨਿਥਾਵਾਂ ਕਿਵੇਂ ਹੋ ਸਕਦਾ ਹੈ?
ਉਹਨਾਂ ਦੇ ਕਮਲੀਏ ਕਹਿਣ ਤੇ ਜੁਲਾਹੀ ਸੱਚੀ ਕਮਲੀ ਹੋ ਗਈ। ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਣ ਦੀ ਸੇਵਾ ਸ੍ਰੀ ਅਮਰਦਾਸ ਜੀ ਨੇ ਪੂਰੇ 12 ਸਾਲ ਨਿਭਾਈ ਤੇ ਅਖੀਰ ਇੱਕ ਦਿਨ ਉਹ ਸ੍ਰੀ ਗੁਰੂ ਅਮਰਦਾਸ ਜੀ ਬਣ ਗਏ। ਇਸੇ ਤਰ੍ਹਾਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਗੁਰਤਾ ਗੱਦੀ ਤੇ ਬੈਠਣ ਤੋਂ ਪਹਿਲਾਂ ਭਾਈ ਜੇਠਾ ਜੀ ਸਨ। ਉਹਨਾਂ ਦੀ ਆਯੂ 2 ਸਾਲ ਦੀ ਸੀ ਜਦੋਂ ਉਹਨਾਂ ਦੇ ਮਾਤਾ ਦਇਆ ਕੌਰ ਜੀ ਰੱਬ ਨੂੰ ਪਿਆਰੇ ਹੋ ਗਏ। 7 ਸਾਲ ਦੀ ਆਯੂ ਵਿੱਚ ਉਹਨਾਂ ਦੇ ਪਿਤਾ ਸ੍ਰੀ ਹਰੀਦਾਸ ਜੀ ਵੀ ਇਸ ਦੁਨੀਆ ਨੂੰ ਸਦਾ ਲਈ ਛੱਡ ਗਏ। ਮਾਤਾ ਪਿਤਾ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੀ ਨਾਨੀ ਦੋਹਤੇ ਨੂੰ ਆਪਣੇ ਨਾਲ ਪਿੰਡ ਬਾਸਰਕੇ ਲੈ ਆਈ। ਬਚਪਨ ਵਿੱਚ ਹੀ ਆਪ ਘੁੰਗਣੀਆਂ ਵੇਚਿਆ ਕਰਦੇ ਸਨ। ਬਾਸਰਕੇ ਤੋਂ ਬਹੁਤ ਸਾਰੀ ਸੰਗਤ ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਉਂਦੀ ਸੀ। ਇੱਕ ਦਿਨ ਇਸ ਯਤੀਮ ਬੱਚੇ ਦੀ ਨਾਨੀ ਵੀ ਆਪਣੇ ਦੋਹਤੇ ਨੂੰ ਲੈ ਕੇ ਸੰਗਤ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਈ ਤੇ ਇੱਥੇ ਟਿਕ ਗਈ। ਇਸ ਬਜ਼ੁਰਗ ਨਾਨੀ ਨੇ ਗੁਰੂ ਜੀ ਅੱਗੇ ਜੋਦੜੀ ਕੀਤੀ ਕਿ ਉਸ ਦਾ ਇਹ ਦੋਹਤਾ ਅਨਾਥ ਹੈ, ਮੈਂ ਵੀ ਨਦੀ ਕਿਨਾਰੇ ਰੁੱਖੜਾ ਹਾਂ, ਇਸ ਦਾ ਕੋਈ ਸਹਾਰਾ ਨਹੀਂ ਹੈ, ਤੁਸੀਂ ਇਸ ਦਾ ਖਿਆਲ ਰੱਖਣਾ, ਇਸ ਬੱਚੇ ਦੀ ਬਾਂਹ ਫੜਨਾ। ਗੁਰੂ ਜੀ ਨੇ ਦਇਆ, ਕਰੁਣਾ ਤੇ ਪ੍ਰੇਮ ਭਰੀ ਦ੍ਰਿਸ਼ਟੀ ਨਾਲ ਬੱਚੇ ਵੱਲ ਦੇਖਿਆ, ਆਪਣਾ ਆਸ਼ੀਰਵਾਦ ਦਿੱਤਾ ਤੇ ਬਜ਼ੁਰਗ ਔਰਤ ਨੂੰ ਤਸੱਲੀ ਦਿੱਤੀ ਕਿ ਉਹ ਇਸ ਬੱਚੇ ਦੀ ਕੋਈ ਚਿੰਤਾ ਨਾ ਕਰੇ, ਇਸ ਨੇ ਇੱਕ ਦਿਨ ਹੋਰ ਕਈ ਲੋਕਾਂ ਦਾ ਸਹਾਰਾ ਬਣਨਾ ਹੈ। ਇਸ ਦੇ ਜਿਸ ਘਰ ਨੂੰ ਅੱਜ ਜੰਦਰਾ ਲੱਗ ਚੁੱਕਾ ਹੈ, ਇੱਕ ਦਿਨ ਉਸ ਘਰ ਨੂੰ ਲੋਕ ਆਪਣਾ ਮਸਤਕ ਝੁਕਾਇਆ ਕਰਨਗੇ। ਇਸ ਦਾ ਇੱਕ ਅਜਿਹਾ ਘਰ ਹੋਵੇਗਾ ਜਿਸ ਦੇ 4 ਦਰਵਾਜ਼ੇ ਹੋਣਗੇ ਜੋ ਕਦੇ ਬੰਦ ਨਹੀਂ ਹੋਣਗੇ, ਸਦਾ ਸਾਰਿਆਂ ਲਈ ਖੁੱਲ੍ਹੇ ਰਹਿਣਗੇ। ਇਸ ਦੇ ਦਰ ਤੋਂ ਲੱਖਾਂ ਲੋਕ ਰੋਜ਼ਾਨਾ ਪ੍ਰਸ਼ਾਦਾ ਛਕਣਗੇ। ਇਸ ਦਾ ਘਰ ਨਿਥਾਵਿਆਂ ਲਈ ਥਾਂ ਬਣੇਗਾ, ਇਹ ਨਿਆਸਰਿਆਂ ਦਾ ਆਸਰਾ ਬਣੇਗਾ, ਲੋਕਾਈ ਇਸ ਅੱਗੇ ਝੁਕੇਗੀ। ਇਹ ਸੁਣ ਕੇ ਬਜ਼ੁਰਗ ਔਰਤ ਪ੍ਰਸੰਨ ਹੋ ਗਈ। ਇਸ ਬੱਚੇ ਦਾ ਵੀ ਗੁਰੂ ਘਰ ਨਾਲ ਪ੍ਰੇਮ ਹੋ ਗਿਆ। ਇਹ ਬੱਚਾ ਇੱਥੇ ਵੀ ਘੁੰਗਣੀਆਂ ਵੇਚਦਾ ਤੇ ਗੁਰੂ ਘਰ ਜਾ ਕੇ ਦੋਵੇਂ ਨਾਨੀ ਤੇ ਦੋਹਤਾ ਸੇਵਾ ਵੀ ਕਰਦੇ। ਇੱਕ ਦਿਨ ਨਾਨੀ ਵੀ ਰੱਬ ਨੂੰ ਪਿਆਰੀ ਹੋ ਗਈ। ਭਾਈ ਜੇਠਾ ਜਿਵੇਂ ਜਿਵੇਂ ਜਵਾਨੀ ਵੱਲ ਕਦਮ ਧਰ ਰਹੇ ਸਨ, ਉਵੇਂ ਉਵੇਂ ਉਹਨਾਂ ਅੰਦਰ ਗੁਰੂ ਘਰ ਵਿੱਚ ਜਾ ਕੇ ਸੇਵਾ ਕਰਨ ਦਾ ਜਜ਼ਬਾ ਵੀ ਵੱਧਦਾ ਜਾ ਰਿਹਾ ਸੀ। ਉਹਨਾਂ ਦੀ ਮਿਹਨਤ, ਲਗਨ, ਸੁੰਦਰਤਾ ਤੇ ਗੁਰੂ ਘਰ ਪ੍ਰਤੀ ਸ਼ਰਧਾ, ਪ੍ਰੇਮ ਤੇ ਸੇਵਾ ਭਾਵਨਾ ਦੇਖ ਕੇ ਗੁਰੂ ਅਮਰਦਾਸ ਜੀ ਨੇ ਆਪਣੀ ਮੁਟਿਆਰ ਹੋ ਚੁੱਕੀ ਧੀ ਬੀਬੀ ਭਾਨੀ ਦਾ ਵਿਆਹ ਨੌਜਵਾਨ ਭਾਈ ਜੇਠਾ ਜੀ ਨਾਲ ਕਰ ਦਿੱਤਾ। ਭਾਈ ਜੇਠਾ ਜੀ ਤਨ ਮਨ ਨਾਲ ਗੁਰੂ ਜੀ ਤੇ ਉੱਥੇ ਆਈ ਸੰਗਤ ਦੀ ਸੇਵਾ ਕਰਦੇ ਸਨ। ਉਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਆਪਣਾ ਸਹੁਰਾ ਨਹੀਂ ਸਗੋਂ ਆਪਣਾ ਮੁਕਤੀਦਾਤਾ ਮੰਨਦੇ ਸਨ। ਉਹ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਦਿਨ ਰਾਤ ਗੁਰੂ ਘਰ ਦੀ ਸੇਵਾ ਵਿੱਚ ਜੁਟੇ ਰਹਿੰਦੇ। ਗੁਰੂ ਜੀ ਉਹਨਾਂ ਦੀ ਸੇਵਾ ਭਾਵਨਾ ਨੂੰ ਵੇਖ ਕੇ ਬਹੁਤ ਪ੍ਰਸੰਨ ਹੁੰਦੇ। ਉਹ ਉਹਨਾਂ ਨੂੰ ਜ਼ਿਆਦਾਤਰ ਰਾਮਦਾਸ ਕਹਿ ਕੇ ਹੀ ਬੁਲਾਉਂਦੇ ਸਨ। ਇਸ ਤਰ੍ਹਾਂ ਭਾਈ ਜੇਠਾ ਜੀ ਦਾ ਨਾਮ ਰਾਮਦਾਸ ਪੈ ਗਿਆ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦੇ ਨਿਰਮਾਣ ਦਾ ਕਾਰਜ ਸ਼ੁਰੂ ਕੀਤਾ ਤਾਂ ਭਾਈ ਜੇਠਾ ਜੀ ਸੰਗਤਾਂ ਨਾਲ ਮਿਲ ਕੇ ਕਾਰ ਸੇਵਾ ਕਰਦੇ ਤੇ ਸਿਰ ਤੇ ਟੋਕਰੀ ਰੱਖ ਕੇ ਢੋਂਦੇ ਸਨ। ਇੱਕ ਵਾਰੀ ਆਪ ਟੋਕਰੀ ਢੋ ਰਹੇ ਸਨ ਤਾਂ ਲਾਹੌਰ ਤੋਂ ਸ਼ਰੀਕੇ ਵਿੱਚੋਂ ਕੁਝ ਸੱਜਣ ਆ ਗਏ। ਉਹ ਭਾਈ ਜੇਠੇ ਨੂੰ ਸਹੁਰੇ ਘਰ ਟੋਕਰੀ ਢੋਂਦਿਆਂ ਵੇਖ ਕੇ ਬੜੇ ਨਾਰਾਜ਼ ਹੋਏ। ਉਹਨਾਂ ਨੇ ਗੁਰੂ ਜੀ ਕੋਲ ਜਾ ਕੇ ਆਪਣਾ ਰੋਸ ਪ੍ਰਗਟਾਉਂਦਿਆਂ ਕਿਹਾ, ਜੇ ਇਸ ਨੇ ਮਿਹਨਤ ਮਜ਼ਦੂਰੀ ਹੀ ਕਰਨੀ ਸੀ ਤਾਂ ਹੋਰ ਥੋੜ੍ਹੇ ਥਾਂ ਸੀ, ਇਸ ਨੇ ਤਾਂ ਸਹੁਰੇ ਘਰ ਟੋਕਰੀ ਢੋ ਕੇ ਸਾਡੀ ਨੱਕ ਹੀ ਵੱਢ ਦਿੱਤੀ। ਗੁਰੂ ਜੀ ਉਹਨਾਂ ਕੋਲੋਂ ਇਹ ਗੱਲਾਂ ਸੁਣ ਕੇ ਮੁਸਕਰਾ ਕੇ ਬੋਲੇ, ਪੁਰਖੋ, ਰਾਮਦਾਸ ਦੇ ਸਿਰ ਉੱਪਰ ਗਾਰੇ ਮਿੱਟੀ ਦੀ ਟੋਕਰੀ ਨਹੀਂ ਸਗੋਂ ਦੀਨ ਦੁਨੀ ਦਾ ਛਤਰ ਝੁੱਲ ਰਿਹਾ।
ਭਾਈ ਜੇਠਾ ਨੇ ਉਹਨਾਂ ਨੂੰ ਕਿਹਾ, ਇਹ ਮੇਰਾ ਸਹੁਰਾ ਘਰ ਨਹੀਂ, ਮੇਰਾ ਮੁਕਤੀ ਦਰ ਹੈ। ਭਾਈ ਜੇਠਾ ਜੀ ਨੇ ਹੱਥ ਜੋੜ ਕੇ ਨਿਮਰਤਾ ਸਹਿਤ ਗੁਰੂ ਜੀ ਨੂੰ ਕਿਹਾ, ਸੱਚੇ ਪਾਤਸ਼ਾਹ, ਇਹਨਾਂ ਨੂੰ ਮਾਫ ਕਰਨਾ, ਇਹਨਾਂ ਭੋਲਿਆਂ ਨੂੰ ਇਸ ਗੱਲ ਦੀ ਸਮਝ ਨਹੀਂ ਕਿ ਮੈਂ ਤਾਂ ਆਪਣੇ ਮੁਕਤੀਦਾਤੇ ਸਤਿਗੁਰ ਜੀ ਦੀਆਂ ਖੁਸ਼ੀਆਂ ਲੈਣ ਲਈ ਇਹ ਸਾਰੇ ਕਾਰਜ ਕਰ ਰਿਹਾ। ਰਾਮਦਾਸ ਜੀ ਬੜੀ ਸ਼ਰਧਾ ਤੇ ਪ੍ਰੇਮ ਸਹਿਤ ਗੁਰੂ ਘਰ ਦੀ ਸੇਵਾ ਨਿਭਾਉਂਦੇ। ਗੁਰੂ ਜੀ ਜੋ ਵੀ ਹੁਕਮ ਕਰਦੇ, ਉਹ ਸੱਤ ਬਚਨ ਕਹਿ ਕੇ ਖਿੜੇ ਮੱਥੇ ਉਸ ਕਾਰਜ ਨੂੰ ਪੂਰਾ ਕਰਨ ਵਿੱਚ ਜੁਟ ਜਾਂਦੇ। ਬਾਉਲੀ ਬਣਨੀ ਸ਼ੁਰੂ ਹੋ ਚੁੱਕੀ ਸੀ। ਸ੍ਰੀ ਗੁਰੂ ਅਮਰਦਾਸ ਜੀ ਆਪ ਉੱਥੇ ਬੈਠ ਕੇ ਬਣ ਰਹੀ ਬਾਉਲੀ ਦੇਖਣਾ ਚਾਹੁੰਦੇ ਸੀ। ਆਪਣੇ ਬੈਠਣ ਲਈ ਉਹ ਉੱਥੇ ਇੱਕ ਥੜਾ ਬਣਵਾਉਣਾ ਚਾਹੁੰਦੇ ਸਨ। ਥੜੇ ਬਣਵਾਉਣ ਦੀ ਸੇਵਾ ਗੁਰੂ ਸਾਹਿਬ ਨੇ ਆਪਣੇ ਦੋਹਾਂ ਜਵਾਈਆਂ ਭਾਈ ਰਾਮਾ ਜੀ ਤੇ ਭਾਈ ਰਾਮਦਾਸ ਜੀ ਨੂੰ ਸੌਂਪ ਦਿੱਤੀ। ਭਾਈ ਰਾਮਾ ਜੀ ਤੇ ਭਾਈ ਰਾਮਦਾਸ ਜੀ ਪੂਰੀ ਲਗਨ ਤੇ ਮਿਹਨਤ ਨਾਲ ਆਪਣਾ ਆਪਣਾ ਥੜਾ ਬਣਾਉਂਦੇ। ਸ਼ਾਮ ਵੇਲੇ ਗੁਰੂ ਜੀ ਥੜੇ ਵੇਖਦੇ ਤੇ ਕਹਿੰਦੇ, ਇਹ ਥੜੇ ਠੀਕ ਨਹੀਂ ਬਣੇ, ਇਹਨਾਂ ਨੂੰ ਢਾਹ ਦਿਓ ਤੇ ਨਵੇਂ ਸਿਰੇ ਤੋਂ ਦੁਬਾਰਾ ਬਣਾਓ। ਦੂਜੇ ਦਿਨ ਗੁਰੂ ਜੀ ਨੇ ਥੜੇ ਵੇਖ ਕੇ ਫਿਰ ਇਹਨਾਂ ਨੂੰ ਢਾਹ ਕੇ ਮੁੜ ਬਣਾਉਣ ਦਾ ਹੁਕਮ ਦਿੱਤਾ। 5-6 ਦਿਨ ਐਵੇਂ ਹੀ ਹੁੰਦਾ ਰਿਹਾ। ਇਹ ਦੋਵੇਂ ਸਾਰਾ ਦਿਨ ਥੜੇ ਬਣਾਉਂਦੇ ਰਹਿੰਦੇ। ਗੁਰੂ ਜੀ ਸ਼ਾਮ ਵੇਲੇ ਆਉਂਦੇ ਤੇ ਥੜੇ ਢਾਹ ਕੇ ਮੁੜ ਬਣਾਉਣ ਲਈ ਕਹਿ ਦਿੰਦੇ। ਸ਼੍ਰੀ ਰਾਮਾ ਜੀ ਅੱਕ ਕੇ ਕਹਿਣ ਲੱਗੇ, ਗੁਰੂ ਜੀ ਦੀ ਉਮਰ ਵਡੇਰੀ ਹੋਣ ਕਰਕੇ ਇਹ ਭੁੱਲ ਜਾਂਦੇ ਹਨ ਕਿ ਕੱਲ੍ਹ ਕਿਵੇਂ ਥੜੇ ਬਣਾਉਣ ਲਈ ਕਿਹਾ ਸੀ। ਅਸੀਂ ਤਾਂ ਜਿਵੇਂ ਗੁਰੂ ਜੀ ਹੁਕਮ ਦਿੰਦੇ ਹਨ ਉਵੇਂ ਹੀ ਥੜੇ ਬਣਾ ਦਿੰਦੇ ਹਾਂ, ਗੁਰੂ ਜੀ ਆ ਕੇ ਫਿਰ ਢਵਾ ਦਿੰਦੇ ਹਨ। ਜਦੋਂ ਗੁਰੂ ਜੀ ਨੇ ਭਾਈ ਰਾਮਦਾਸ ਜੀ ਨੂੰ ਥੜਾ ਢਾਉਣ ਲਈ ਕਿਹਾ ਤਾਂ ਉਹਨਾਂ ਨੇ ਨਿਮਰਤਾ ਸਹਿਤ ਬੇਨਤੀ ਕੀਤੀ, ਗੁਰੂ ਜੀ ਮੇਰੇ ਤੋਂ ਭੁੱਲ ਹੋ ਗਈ, ਤੁਸੀਂ ਬਖਸ਼ਣਹਾਰ ਹੋ, ਬਖਸ਼ ਦਿਓ, ਮੈਂ ਦੁਬਾਰਾ ਨਵੇਂ ਸਿਰਿਓਂ ਬਣਾ ਦਿੰਦਾ। ਗੁਰੂ ਜੀ ਨੇ ਜਿੰਨੀ ਵਾਰੀ ਢਾਉਣ ਲਈ ਕਿਹਾ, ਸ਼੍ਰੀ ਰਾਮਦਾਸ ਜੀ ਨੇ ਉਨੀ ਵਾਰੀ ਖੁਸ਼ੀ-ਖੁਸ਼ੀ ਉਸ ਥੜੇ ਨੂੰ ਢਾਹ ਦਿੱਤਾ ਤੇ ਜਿੰਨੀ ਵਾਰੀ ਬਣਾਉਣ ਲਈ ਕਿਹਾ ਉਨੀ ਵਾਰੀ ਖੁਸ਼ੀ-ਖੁਸ਼ੀ ਬਣਾ ਦਿੱਤਾ। ਉਹ ਤਾਂ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਖੁਸ਼ੀ ਲੈਣਾ ਚਾਹੁੰਦੇ ਸਨ, ਚਾਹੇ ਉਹ ਥੜਾ ਢਵਾਉਣ ਦੀ ਜਾਂ ਥੜਾ ਬਣਾਉਣ ਦੀ ਸੇਵਾ ਲੈ ਰਹੇ ਹੋਣ। ਉਹ ਤਾਂ ਉਹਨਾਂ ਦਾ ਹੁਕਮ ਖਿੜੇ ਮੱਥੇ ਮੰਨਦੇ ਸਨ ਤੇ ਹਰ ਘੜੀ ਉਹਨਾਂ ਦਾ ਹੁਕਮ ਮੰਨਣ ਲਈ ਤਿਆਰ ਬਰ ਤਿਆਰ ਰਹਿੰਦੇ ਸਨ। ਉਹ ਤਾਂ ਇਹ ਕਹਿੰਦੇ ਸਨ, ਜੇ ਮੇਰੇ ਸਤਿਗੁਰ ਜੀ ਥੜਾ ਉਸਰਦਾ ਵੇਖ ਕੇ ਖੁਸ਼ ਹੁੰਦੇ ਹਨ ਤਾਂ ਮੈਂ ਉਸਾਰ ਕੇ ਖੁਸ਼ ਹੁੰਦਾ ਹਾਂ, ਜੇ ਉਹ ਥੜਾ ਢਵਾ ਕੇ ਖੁਸ਼ ਹੁੰਦੇ ਹਨ ਤਾਂ ਮੈਂ ਢਾਹ ਕੇ ਖੁਸ਼ ਹੁੰਦਾ ਹਾਂ। ਸ਼੍ਰੀ ਰਾਮਦਾਸ ਜੀ ਦੀ ਨਿਮਰਤਾ, ਹਲੀਮੀ, ਸੇਵਾ ਭਾਵਨਾ ਤੇ ਹੁਕਮ ਮੰਨਣ ਦਾ ਜਜ਼ਬਾ ਦੇਖ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਸੱਚਖੰਡ ਜਾਣ ਤੋਂ ਪਹਿਲਾਂ ਉਹਨਾਂ ਅੱਗੇ 5 ਪੈਸੇ ਤੇ ਨਰੇਲ ਰੱਖ ਕੇ ਮੱਥਾ ਟੇਕਿਆ ਤੇ ਆਪਣੇ ਹੱਥੀਂ ਉਹਨਾਂ ਨੂੰ ਗੁਰਗੱਦੀ ਉੱਪਰ ਬਿਠਾਇਆ। ਭਾਈ ਬੁੱਢਾ ਜੀ ਨੇ ਗੁਰਿਆਈ ਦਾ ਤਿਲਕ ਲਾਇਆ। ਸ਼੍ਰੀ ਗੁਰੂ ਰਾਮਦਾਸ ਜੀ ਦੇ ਨੇਤਰਾਂ ਵਿੱਚੋਂ ਨੀਰ ਵਗਦਾ ਵੇਖ ਕੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਪੁੱਛਿਆ, ਤੁਹਾਡੀਆਂ ਅੱਖਾਂ ਵਿੱਚੋਂ ਇਹ ਨੀਰ ਕਿਉਂ ਵਹਿ ਰਿਹਾ ਹੈ? ਗੁਰੂ ਰਾਮਦਾਸ ਜੀ ਬੋਲੇ, ਆਪਣਾ ਬਚਪਨ ਯਾਦ ਆ ਗਿਆ ਸੀ। ਤੀਜੇ ਗੁਰੂ ਸਾਹਿਬ ਮੁਸਕਰਾ ਕੇ ਬੋਲੇ, ਤੁਹਾਡੀ ਮਿਹਨਤ, ਲਗਨ ਤੇ ਸੇਵਾ ਨੇ ਸਾਡਾ ਮਨ ਜਿੱਤ ਲਿਆ ਹੈ, ਜਿਸ ਕਰਕੇ ਅਸੀਂ ਤੁਹਾਨੂੰ ਗੁਰਗੱਦੀ ਦੇ ਯੋਗ ਸਮਝਦਿਆਂ ਆਪਣੀ ਗੱਦੀ ਤੇ ਬਿਠਾਇਆ ਹੈ। ਇਹ ਤਿੰਨੋਂ ਘਟਨਾਵਾਂ ਦੂਜੇ, ਤੀਜੇ ਤੇ ਚੌਥੇ ਗੁਰੂ ਸਾਹਿਬਾਨ ਦੇ ਜੀਵਨ ਨਾਲ ਸੰਬੰਧਿਤ ਸਨ, ਜਿਨ੍ਹਾਂ ਨੇ ਤਨ ਮਨ ਨਾਲ ਸੇਵਾ ਕਰਕੇ ਉੱਚ ਪਦਵੀ ਪ੍ਰਾਪਤ ਕੀਤੀ। ਸੇਵਕੋ ਗੁਰ ਸੇਵਾ ਲਾਗਾ, ਜਿਨ ਮਨ ਤਨ ਅਰਪ ਚੜਾਇਆ ਰਾਮ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ। ਇਸ ਬਾਉਲੀ ਸਾਹਿਬ ਬਾਰੇ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਇਸ ਬਾਉਲੀ ਸਾਹਿਬ ਦੀਆਂ 84 ਪੌੜੀਆਂ ਹਨ। ਸੰਗਤਾਂ ਦਾ ਇਹ ਅਟੁੱਟ ਵਿਸ਼ਵਾਸ ਹੈ ਕਿ ਜਿਹੜਾ ਵੀ ਇਨਸਾਨ ਇਸ ਪਵਿੱਤਰ ਬਾਉਲੀ ਵਿੱਚ 84 ਵਾਰੀ ਇਸ਼ਨਾਨ ਕਰਕੇ 84 ਪੌੜੀਆਂ ਉੱਤੇ ਜਪਜੀ ਸਾਹਿਬ ਦਾ ਪਾਠ ਇਕਾਗਰ ਚਿੱਤ ਹੋ ਕੇ ਕਰਦਾ ਹੈ, ਉਸ ਦੀ 84 ਕੱਟੀ ਜਾਂਦੀ ਹੈ। ਸ੍ਰੀ ਗੁਰੂ ਅਮਰਦਾਸ ਜੀ ਦੀ ਮੇਰੇ ਉੱਤੇ ਅਪਾਰ ਬਖਸ਼ਿਸ਼ ਹੋਈ ਤੇ ਉਹਨਾਂ ਨੇ 28 ਵਾਰ 84 ਦਾ ਪਾਠ ਇਸ ਪਵਿੱਤਰ ਬਾਉਲੀ ਵਿੱਚ ਕਰਨ ਦੀ ਸੇਵਾ ਮੇਰੇ ਕੋਲੋਂ ਲਈ। ਪਹਿਲੀ ਵਾਰੀ ਜਦੋਂ ਮੈਂ 84 ਦਾ ਪਾਠ ਕੀਤਾ ਤਾਂ ਮੈਂ ਪੂਰੇ 17 ਘੰਟੇ ਬਾਅਦ ਬਾਉਲੀ ਸਾਹਿਬ ਤੋਂ ਬਾਹਰ ਆਈ। 17 ਘੰਟੇ ਪਾਣੀ ਤੇ ਬਾਣੀ ਨਾਲ ਜੁੜਨ ਤੋਂ ਬਾਅਦ ਜਦੋਂ ਮੈਂ ਬਾਹਰ ਕਦਮ ਰੱਖਿਆ ਤਾਂ ਮੇਰਾ ਅੰਦਰਲਾ ਗੁਲਾਬ ਦੇ ਫੁੱਲ ਦੀ ਤਰ੍ਹਾਂ ਖਿੜਿਆ ਹੋਇਆ ਸੀ। ਮੈਂ ਜ਼ਮੀਨ ਤੇ ਚੱਲ ਰਹੀ ਸੀ, ਪਰ ਮੈਂ ਮਹਿਸੂਸ ਕਰ ਰਹੀ ਸੀ ਕਿ ਮੇਰੇ ਪੈਰ ਜ਼ਮੀਨ ਤੇ ਨਹੀਂ, ਜ਼ਮੀਨ ਤੋਂ ਉੱਪਰ ਹਨ। ਜਿਹੜਾ ਵੀ ਮੈਨੂੰ ਮਿਲਦਾ ਉਹ ਵੀ ਖਿੜਿਆ ਹੋਇਆ, ਪ੍ਰੇਮ ਨਾਲ ਭਰਪੂਰ ਲੱਗਦਾ। ਉਸ ਵੇਲੇ ਮੈਂ ਆਨੰਦ ਨਾਲ ਭਰਪੂਰ ਸੀ। ਇਹ ਸੀ ਪਹਿਲੀ ਵਾਰ ਇਸ ਪਵਿੱਤਰ ਬਾਉਲੀ ਵਿੱਚ 84 ਦਾ ਪਾਠ ਕਰਨ ਉਪਰੰਤ ਮੇਰੀ ਬਣੀ ਅੰਦਰਲੀ ਅਵਸਥਾ। ਦੂਜੀ ਮਨ ਦੀ ਸੇਵਾ ਹੈ ਕਿਸੇ ਦੇ ਦੁੱਖ ਦਰਦ ਨੂੰ ਮਹਿਸੂਸ ਕਰਨਾ ਤੇ ਉਸ ਨੂੰ ਦੂਰ ਕਰਨ ਲਈ ਆਪਣੇ ਮਨ ਅੰਦਰ ਸੋਚਣਾ, ਸ਼ੁਭ ਵਿਚਾਰਾਂ ਤੇ ਗੁਰਬਾਣੀ ਦੀ ਵਿਆਖਿਆ ਤੇ ਗੁਰੂ ਸਾਹਿਬਾਨ, ਸਾਧੂ ਸੰਤਾਂ, ਪੀਰਾਂ, ਪੈਗੰਬਰਾਂ ਦੀ ਸਿੱਖਿਆ ਨੂੰ ਦੂਜਿਆਂ ਤੱਕ ਪਹੁੰਚਾਉਣਾ ਮਨ ਦੀ ਸੇਵਾ ਹੈ। ਤੀਜੀ ਧਨ ਦੀ ਸੇਵਾ ਹੈ। ਅੱਜ ਕੱਲ੍ਹ ਇਸ ਸੇਵਾ ਵਿੱਚ ਬਹੁਤ ਦਿਖਾਵਾ ਆ ਚੁੱਕਾ ਹੈ। ਧਨ ਦੀ ਸੇਵਾ ਕਰਕੇ ਆਪਣੇ ਨਾਮ ਲਾਊਡ ਸਪੀਕਰ ਵਿੱਚ ਬੁਲਵਾਏ ਜਾਂਦੇ ਹਨ, ਆਪਣੇ ਨਾਮ ਦੇ ਪੱਥਰ ਲਵਾਏ ਜਾਂਦੇ ਹਨ। ਜੇ ਇਹ ਸੇਵਾ ਗੁਪਤ ਰੂਪ ਵਿੱਚ ਕੀਤੀ ਜਾਵੇ ਤਾਂ ਇਸ ਦਾ ਫਲ ਵੱਧ ਪ੍ਰਾਪਤ ਹੁੰਦਾ ਹੈ। ਧਨ ਨਾਲ ਸੇਵਾ ਕਰਨ ਲਈ ਗੁਰੂ ਸਾਹਿਬਾਨ ਨੇ ਹਰ ਸਿੱਖ ਨੂੰ ਦਸਵੰਧ ਕੱਢਣ ਦਾ ਆਦੇਸ਼ ਦਿੱਤਾ ਹੈ ਤਾਂ ਜੋ ਇਸ ਨਾਲ ਗਰੀਬ ਗੁਰਬੇ ਤੇ ਲੋੜਵੰਦਾਂ ਦੀ ਸਹਾਇਤਾ ਕੀਤੀ ਜਾ ਸਕੇ। ਇਸੇ ਲਈ ਤਾਂ ਕਿਹਾ ਗਿਆ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਰਹਿਤਨਾਮਾ ਚੌਪਾ ਸਿੰਘ। ਸੇਵਾ ਕਿਸ ਪ੍ਰਕਾਰ ਦੀ ਹੋਵੇ? ਜੇ ਇਹ ਸੇਵਾ ਸੱਚੇ, ਸ਼ੁੱਧ ਤੇ ਨਿਰਮਲ ਮਨ ਨਾਲ ਕੀਤੀ ਜਾਵੇ ਤਾਂ ਸੇਵਾ ਕਰਨ ਵਾਲੇ ਇਨਸਾਨ ਦਾ ਰੁਤਬਾ ਵਾਹਿਗੁਰੂ ਦੀਆਂ ਨਜ਼ਰਾਂ ਵਿੱਚ ਬਹੁਤ ਉੱਚਾ ਹੋ ਜਾਂਦਾ ਹੈ ਤੇ ਲੋਕ ਵੀ ਉਸ ਨੂੰ ਪ੍ਰੇਮ ਕਰਨ ਲੱਗ ਜਾਂਦੇ ਹਨ ਤੇ ਪੂਰਾ ਆਦਰ ਮਾਣ ਦਿੰਦੇ ਹਨ। ਪਿੰਗਲਵਾੜੇ ਦੇ ਬਾਨੀ ਭਗਤ ਪੂਰਨ ਸਿੰਘ ਜੀ ਨੇ ਵੀ ਲੂਲਿਆਂ, ਲੰਗੜਿਆਂ, ਅਪਾਹਜ ਤੇ ਮੰਦਬੁੱਧੀ ਲੋਕਾਂ ਦੀ ਸੇਵਾ ਕੀਤੀ। ਉਹਨਾਂ ਨੇ ਪਿਆਰਾ ਸਿੰਘ ਨਾਂ ਦੇ ਇੱਕ ਲੂਲੇ ਅਪਾਹਜ ਬੱਚੇ ਤੋਂ ਆਪਣੀ ਸੇਵਾ ਦਾ ਸਫ਼ਰ ਸ਼ੁਰੂ ਕੀਤਾ ਸੀ। ਉਹਨਾਂ ਦਾ ਅੰਦਰ ਇਸ ਤਰ੍ਹਾਂ ਦੇ ਲੋਕਾਂ ਨੂੰ ਦੇਖ ਕੇ ਪਸੀਜ ਜਾਂਦਾ ਸੀ। ਉਹਨਾਂ ਅੰਦਰ ਇਸ ਤਰ੍ਹਾਂ ਦੇ ਲੋਕਾਂ ਲਈ ਦਇਆ ਤੇ ਪ੍ਰੇਮ ਦੀ ਭਾਵਨਾ ਸੀ। ਇਸੇ ਲਈ ਉਹਨਾਂ ਨੇ ਆਪਣਾ ਸਾਰਾ ਜੀਵਨ ਇਹਨਾਂ ਦੀ ਸੇਵਾ ਵਿੱਚ ਹੀ ਲਾ ਦਿੱਤਾ ਤੇ ਆਪਣੀ ਸੇਵਾ ਸਦਕਾ ਉਹ ਪੂਰੀ ਦੁਨੀਆ ਵਿੱਚ ਪ੍ਰਸਿੱਧ ਹੋ ਗਏ। ਉੱਚੇ ਅਹੁਦਿਆਂ ਉੱਪਰ ਬੈਠੇ ਲੋਕ ਵੀ ਉਹਨਾਂ ਨੂੰ ਇੱਜ਼ਤ, ਮਾਣ ਤੇ ਸਤਿਕਾਰ ਦਿੰਦੇ ਸਨ। ਮੈਂ ਭਗਤ ਪੂਰਨ ਸਿੰਘ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਦੇ ਬਾਹਰ ਬੈਠੇ ਹੋਏ ਦੇਖਿਆ ਸੀ। ਉਹਨਾਂ ਕੋਲ ਬਹੁਤ ਸਾਰੇ ਛਪੇ ਹੋਏ ਕਾਗਜ਼ ਪਏ ਸਨ, ਜਿਹੜੇ ਕਿ ਉਹਨਾਂ ਦੁਆਰਾ ਲਿਖੇ ਗਏ ਆਰਟੀਕਲ ਸਨ, ਜਿਹੜੇ ਉਹ ਅਲੱਗ-ਅਲੱਗ ਵਿਸ਼ਿਆਂ ਉੱਪਰ ਲਿਖਦੇ ਰਹਿੰਦੇ ਸਨ। ਵਿਸ਼ੇਸ਼ ਕਰਕੇ ਵਾਤਾਵਰਨ ਤੇ ਸਾਦਾ ਜੀਵਨ ਜਿਉਣ ਨਾਲ ਸੰਬੰਧਿਤ ਇਹ ਆਰਟੀਕਲ ਹੁੰਦੇ। ਉਹਨਾਂ ਕੋਲ ਇੱਕ ਲੋਹੇ ਦਾ ਬਾਟਾ ਵੀ ਪਿਆ ਹੁੰਦਾ।
ਸੁਪਨਿਆਂ ਦੇ ਘਰ ਦੀ ਸਿਰਜਣਾ ਕਰਨ ਵਾਲੇ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਭਗਤ ਪੂਰਨ ਸਿੰਘ ਜੀ ਦੇ ਜੇ ਵਾਰਿਸ ਕਹਿ ਦਿੱਤਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਉਹ ਵੀ ਭਗਤ ਪੂਰਨ ਸਿੰਘ ਜੀ ਦੀਆਂ ਲੀਹਾਂ ਉੱਤੇ ਚੱਲਦੇ ਹੋਏ ਮੰਦਬੁੱਧੀ, ਲੂਲੇ ਲੰਗੜੇ, ਅਪਾਹਜ, ਪਾਗਲ ਤੇ ਬੇਸਹਾਰਿਆਂ ਦਾ ਸਹਾਰਾ ਹਨ। ਇਹਨਾਂ ਲੋਕਾਂ ਲਈ ਹੀ ਉਹਨਾਂ ਨੇ ਸੁਪਨਿਆਂ ਦਾ ਘਰ ਬਣਾਇਆ ਹੈ। ਉਹਨਾਂ ਦੇ ਸੁਪਨਿਆਂ ਦਾ ਘਰ ਵਿੱਚ ਇੱਕ ਪਿਆਰਾ ਨਾਮ ਦਾ ਬੱਚਾ ਹੈ। ਇਹਨਾਂ ਲੋਕਾਂ ਲਈ ਉਹਨਾਂ ਨੇ ਆਪਣਾ ਜੀਵਨ ਸਮਰਪਿਤ ਕੀਤਾ ਹੋਇਆ ਹੈ। ਦਿਨ ਰਾਤ ਪੂਰੀ ਲਗਨ ਤੇ ਮਿਹਨਤ ਨਾਲ ਉਹ ਇਹਨਾਂ ਦੀ ਸੇਵਾ ਵਿੱਚ ਜੁਟੇ ਹੋਏ ਹਨ। ਪੁਸਤਕ ਦੇ ਅਗਲੇ ਚੈਪਟਰਾਂ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਜੀਵਨ ਤੇ ਸੇਵਾ ਬਾਰੇ ਵਿਸਤਾਰ ਸਹਿਤ ਵਰਣਨ ਕੀਤਾ ਗਿਆ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਧੰਨਵਾਦ।